ਪਿਛਲੇ ਦਿਨੀਂ ਪੰਜਾਬ ਦੇ ਵਿੱਚ ਇੱਕ ਐਸੀ ਘਟਨਾ ਵਾਪਰਦੀ ਹੈ ਜਿਹੜੀ ਪੰਜਾਬ ਤੇ ਪੰਜਾਬੀਅਤ ਨੂੰ ਸ਼ਰਮਸਾਰ ਕਰਦੀ ਹੈ। ਘਟਨਾ ਜ਼ਿਲ੍ਹਾ ਮਾਨਸਾ ਦੀ, ਲੁਧਿਆਣੇ ਦੀ ਰਹਿਣ ਵਾਲੀ ਰਿਤੂ ਵਰਮਾ ਬਰੇਟਾ ਪੁਲਿਸ ਸਟੇਸ਼ਨ ਦੇ ਵਿੱਚ, ਜਿਹੜਾ ਮਾਨਸਾ ਜ਼ਿਲ੍ਹੇ ਦੇ ਵਿੱਚ ਆਉਂਦਾ, ਉੱਥੇ ਜਾ ਕੇ ਇੱਕ ਰਿਪੋਰਟ ਦਰਜ ਕਰਵਾਈ ਜਾਂਦੀ ਹੈ। ਉਹਦਾ ਕਹਿਣਾ ਸੀ ਉਹਦਾ ਜੀਜਾ ਸੰਦੀਪ ਸਿੰਘ ਤੇ ਉਹਦੀ ਭੈਣ ਗੁਰਮਨ ਕੌਰ, ਜਿਨ੍ਹਾਂ ਨੇ ਆਪਣਾ ਬੱਚਾ ਕਿਸੇ ਨੂੰ ਵੇਚ ਦਿੱਤਾ। ਹੁਣ ਜਦੋਂ ਪੁਲਿਸ ਪਾਰਟੀ ਨੂੰ ਇਹ ਗੱਲ ਪਤਾ ਲੱਗਦੀ ਹੈ, ਬਰੇਟਾ ਪੁਲਿਸ ਦੇ ਐਸਐਚਓ ਜਿਹੜੇ ਹੁੰਦੇ ਨੇ ਉਹ ਫੌਰਨ ਹਰਕਤ ਦੇ ਵਿੱਚ ਆਉਂਦੇ ਨੇ ਤੇ ਇਨਵੈਸਟੀਗੇਸ਼ਨ ਸ਼ੁਰੂ ਕਰਦੇ ਨੇ। ਮਾਨਸਾ ਜ਼ਿਲ੍ਹੇ ਦੇ ਅਕਬਰਪੁਰ ਖੁਡਾਲਾ ਪਿੰਡ ਤੋਂ ਸੰਦੀਪ ਸਿੰਘ ਤੇ ਗੁਰਮਨ ਨੂੰ ਗ੍ਰਿਫਤਾਰ ਕੀਤਾ ਜਾਂਦਾ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਪੁੱਛਗਿੱਛ ਦੇ ਵਿੱਚ ਜਿਹੜੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ, ਕਦੇ ਸੋਚਿਆ ਨਹੀਂ ਸੀ ਵੀ ਇਹ ਐਸਾ ਕੁਝ ਪੰਜਾਬ 'ਚ ਵੀ ਦੇਖਣ ਨੂੰ ਮਿਲੇਗਾ। ਹੁਣ ਜਦੋਂ ਪੁਲਿਸ ਉਹਨਾਂ ਤੋਂ ਪੁੱਛਗਿੱਛ ਕਰਦੀ ਹੈ ਤਾਂ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੀ ਗੱਲ ਬਾਹਰ ਨਿਕਲ ਕੇ ਆਉਂਦੀ ਹੈ, ਸੰਦੀਪ ਸਿੰਘ ਚਿੱਟੇ ਦਾ ਆਦੀ ਹੁੰਦਾ ਹੈ। ਇਹ ਚਿੱਟੇ ਦਾ ਨਸ਼ਾ ਕਰਦਾ ਹੁੰਦਾ ਹੈ ਤੇ ਇੰਸਟਾਗ੍ਰਾਮ ਤੇ ਇਹਦੀ ਦੋਸਤੀ ਹੁੰਦੀ ਹੈ ਗੁਰਮਨ ਕੌਰ ਦੇ ਨਾਲ। ਜਿਹੜੀਆਂ ਇੰਸਟਾ ਤੇ ਜਾਂ ਫੇਸਬੁੱਕ ਤੇ ਦੋਸਤੀਆਂ ਕਰਕੇ ਤੇ ਉਸ ਤੋਂ ਬਾਅਦ ਆਪਣਾ ਸਾਰਾ ਕੁਝ ਛੱਡ ਛਡਾ ਕੇ ਉਹ ਇੱਕ ਐਸੇ ਸ਼ਖਸ ਦੇ ਨਾਲ ਚਲੀਆਂ ਜਾਂਦੀਆਂ ਨੇ, ਬਾਅਦ ਚ ਉਹਨਾਂ ਨੂੰ ਪਛਤਾਣਾ ਪੈਂਦਾ, ਨਾ ਅੱਗੇ ਜੋਗੀਆਂ ਰਹਿੰਦੀਆਂ ਨੇ ਨਾ ਪਿੱਛੇ ਜੋਗੀਆਂ ਰਹਿੰਦੀਆਂ ਨੇ। ਉਹਨਾਂ ਵਾਸਤੇ ਵੀ ਇੱਕ ਸਬਕ ਹੈ। ਕਈ ਵਾਰ ਉਹ ਉਹਨਾਂ ਦੇ ਨਾਲ ਜਾਂਦੀਆਂ ਨੇ, ਅੱਗੋਂ ਬੰਦਾ ਨਸ਼ੇੜੀ ਜਾਂ ਕਬਾੜੀ ਨਿਕਲਦਾ, ਉਹਦੇ ਅੱਲੇ ਪੱਲੇ ਕੁਝ ਵੀ ਨਹੀਂ ਹੁੰਦਾ ਤੇ ਮਾਪਿਓ ਦੇ ਸਿਰ ਤੇ ਵੀ, ਮਾਪਿਓ ਦੇ ਮੱਥੇ ਤੇ ਵੀ ਕਲੰਕ ਲਾਉਂਦੀਆਂ ਨੇ। ਗੁਰਮਨ ਕੌਰ ਉਹਦੇ ਨਾਲ ਦੋਸਤੀ ਹੁੰਦੀ ਹੈ ਇਹਨਾਂ ਦੀ ਇੰਸਟਾ ਤੇ। ਇੰਸਟਾ ਤੇ ਦੋਸਤੀ ਤੋਂ ਬਾਅਦ ਇਹਨਾਂ ਦਾ ਫਿਰ ਪਿਆਰ ਹੁੰਦਾ ਹੈ ਤੇ ਸਾਲ ਪਹਿਲਾਂ ਇਹ ਆਪਸ 'ਚ ਇੱਕ ਦੂਜੇ ਦੇ ਨਾਲ ਵਿਆਹ ਕਰਾ ਲੈਂਦੇ ਨੇ। ਇਹਨਾਂ ਦੀ ਲਵ ਮੈਰਿਜ ਹੁੰਦੀ ਹੈ। ਹੁਣ ਇੰਸਟਾ ਤੋਂ ਦੋਸਤੀ ਸ਼ੁਰੂ ਹੋ ਕੇ ਵਿਆਹ ਤੱਕ ਪਹੁੰਚ ਜਾਂਦੀ ਹੈ ਤੇ ਸੰਦੀਪ ਸਿੰਘ ਜਿਹੜਾ ਸੀ ਉਹ ਨਸ਼ੇ ਦਾ ਆਦੀ ਸੀ। ਹੁਣ ਸੰਦੀਪ ਸਿੰਘ ਕੀ ਕਰਦਾ, ਉਸ ਤੋਂ ਬਾਅਦ ਜਿਹੜੀ ਗੁਰਮਨ ਕੌਰ ਹੁੰਦੀ ਹੈ ਉਹਨੂੰ ਵੀ ਚਿੱਟੇ ਦੇ ਨਸ਼ੇ ਤੇ ਲਾ ਲੈਂਦਾ। ਦੋਨੋਂ ਮੀਆਂ ਬੀਵੀ ਜਿਹੜਾ ਨੇ ਉਹ ਚਿੱਟੇ ਦਾ ਨਸ਼ਾ ਕਰਨਾ ਸ਼ੁਰੂ ਕਰਦੇ ਨੇ। ਗੁਰਮਨ ਕੌਰ ਖੇਡਾਂ ਦੇ ਵਿੱਚ ਚੰਗਾ ਨਾਮ ਸੀ, ਭਲਵਾਨੀ ਪੰਜਾਬ ਪੱਧਰ ਤੇ ਦੀ ਜਿਹੜੀ ਭਲਵਾਨੀ ਕਰਦੀ ਸੀ, ਕਈ ਮੁਕਾਬਲਿਆਂ ਦੇ ਵਿੱਚ ਹਿੱਸਾ ਲਿਆ, ਪਰ ਵਿਆਹ ਤੋਂ ਬਾਅਦ ਇੱਕ ਚਿੱਟੇ ਦੀ ਗੁਲਾਮ ਹੋ ਕੇ ਰਹਿ ਜਾਂਦੀ ਹੈ। ਹੁਣ ਦੋਨੋਂ ਮੀਆਂ ਬੀਬੀ ਨੂੰ ਨਸ਼ਾ ਚਾਹੀਦਾ ਸੀ, ਨਸ਼ੇ ਵਾਸਤੇ ਪੈਸੇ ਚਾਹੀਦੇ ਸੀ। ਇੰਨਾ ਪੈਸਾ ਉਹਨਾਂ ਕੋਲ ਹੈ ਨਹੀਂ ਸੀ, ਘਰ ਦਾ ਸਮਾਨ ਵੇਚਣਾ ਸ਼ੁਰੂ ਕਰ ਦਿੰਦੇ ਨੇ। ਇੱਥੋਂ ਤੱਕ ਕਿ ਇੱਕ ਇੱਕ ਚੀਜ਼ ਵੇਚਦੇ ਵੇਚਦੇ ਘਰ ਦਾ ਮੇਜ਼ ਤੱਕ ਵੀ ਵੇਚ ਦਿੰਦੇ ਨੇ। ਜਿਹੜੇ ਸਮਾਨ ਦਾ ਜੋ ਮਿਲੇ ਉਹ ਕੋਈ ਵੀ ਚੀਜ਼ ਨਹੀਂ ਛੱਡਦੇ। ਪਰਿਵਾਰ ਦੇ ਇਹਨਾਂ ਤੋਂ ਦੁਖੀ ਹੁੰਦੇ ਨੇ। ਜਿਹੜੇ ਸੰਦੀਪ ਸਿੰਘ ਦੇ ਪਿਤਾ ਸੀ ਤੇ ਉਹਨਾਂ ਦੇ ਤਾਇਆ ਪੈਂਚਰਾਂ ਦਾ ਕੰਮ ਕਰਦੇ ਨੇ। ਉਹਨਾਂ ਦਾ ਕਹਿਣਾ ਸੀ 4 ਕਿੱਲੇ ਉਹਨਾਂ ਦੀ ਜ਼ਮੀਨ ਹੈ, ਆਪਣਾ ਗੁਜ਼ਾਰਾ ਬਹੁਤ ਵਧੀਆ ਕਰਦੇ ਸੀ, ਪਰ ਇਸ ਲੜਕੇ ਨੇ ਸਾਡੇ ਘਰ ਕੋਈ ਵੀ ਐਸੀ ਚੀਜ਼ ਨਹੀਂ ਛੱਡੀ। ਸਾਨੂੰ ਹਮੇਸ਼ਾ ਡਰ ਰਹਿੰਦਾ ਵੀ ਜਿਹੜੀ ਚੀਜ਼ ਪਈ ਹੈ ਇਹ ਸਾਨੂੰ ਦੂਜੇ ਦਿਨ ਦੇਖਣ ਨੂੰ ਮਿਲਣੀ ਹੈ ਕਿ ਨਹੀਂ। ਜਦੋਂ ਉਹਦਾ ਦਾਅ ਲੱਗਦਾ ਉਦੋਂ ਉਹ ਵੇਚ ਦਿੰਦਾ। ਪਿਤਾ ਦਾ ਕਹਿਣਾ ਸੀ ਸਾਡੇ ਕੋਲ 4 ਕਿੱਲੇ ਜ਼ਮੀਨ ਹੋਣ ਦੇ ਬਾਵਜੂਦ ਸਾਨੂੰ ਆਟਾ ਮੁੱਲ ਲੈਣਾ ਪੈਂਦਾ। ਕਾਰਨ ਇਹ ਵੀ ਅਸੀਂ ਸਟੋਰ ਕਰਕੇ ਨਹੀਂ ਰੱਖ ਸਕਦੇ ਕਣਕ ਤੇ ਕਣਕ ਜਿਹੜੇ ਡਰਮ ਦੇ ਵਿੱਚ ਅਸੀਂ ਕਣਕ ਰੱਖਣੀ ਹੈ, ਹੋ ਸਕਦਾ ਸਾਨੂੰ ਉਹ ਵੀ ਨਾ ਮਿਲੇ, ਕਿਉਂਕਿ ਇਹਨਾਂ ਦੋਨਾਂ ਜੀਆਂ ਦੇ ਹੱਥ ਜਿਹੜੀ ਚੀਜ਼ ਲੱਗਦੀ ਹੈ ਆਪਣੇ ਨਸ਼ੇ ਦੇ ਲਈ ਉਹ ਸਾਫ਼ ਕਰ ਦਿੰਦੇ ਨੇ।
ਹੁਣ ਨਸ਼ੇ ਦੀ ਵੀ ਇਹਨਾਂ ਨੂੰ ਦਿੱਕਤ ਹੋਣੀ ਸ਼ੁਰੂ ਹੁੰਦੀ ਹੈ। ਇਹਨਾਂ ਦੇ ਘਰ ਇੱਕ ਬੱਚਾ ਜਨਮ ਲੈਂਦਾ, ਬੇਟਾ ਹੁੰਦਾ, ਪਰ ਉਹ ਤੋਂ ਬਾਅਦ ਵੀ ਇਹਨਾਂ ਦਾ ਨਸ਼ੇ ਦਾ ਤੇ ਇਹਨਾਂ ਦੀਆਂ ਆਦਤਾਂ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ ਦੋਨੇ ਜੀਆਂ ਦੇ। ਬੱਚੇ ਨੂੰ ਵੀ ਚੰਗੀ ਤਰ੍ਹਾਂ ਨਹੀਂ ਸੰਭਾਲਿਆ ਜਾਂਦਾ, ਉਹਨਾਂ ਨੂੰ ਹਰ ਟਾਈਮ ਆਪਣੇ ਨਸ਼ੇ ਦੀ ਹੁੰਦੀ ਹੈ। ਹੁਣ ਜਦੋਂ ਇਹਨਾਂ ਕੋਲ ਵੇਚਣ ਨੂੰ ਕੋਈ ਵੀ ਸਮਾਨ ਨਹੀਂ ਰਹਿੰਦਾ, ਇਹਨਾਂ ਦੇ ਦਿਮਾਗ ਦੇ ਵਿੱਚ ਫਿਰ ਆਉਂਦਾ ਵੀ ਜੇ ਇਸ ਬੱਚੇ ਨੂੰ ਵੇਚ ਦਿੱਤਾ ਜਾਏ, ਕਿਉਂਕਿ ਸੰਭਾਲ ਉਹਨੂੰ ਵੈਸੇ ਵੀ ਨਹੀਂ ਸੀ ਸਕਦੇ, ਤਾਂ ਕਿਸੇ ਤਰੀਕੇ ਬੁਢਲਾਡੇ ਦੇ ਰਹਿਣ ਵਾਲੇ ਸੰਜੂ ਸਿੰਘ, ਜਿਹੜਾ ਕਬਾੜੀ ਦਾ ਕੰਮ ਕਰਦਾ ਸੀ, ਉਹਦੇ ਨਾਲ ਰਾਬਤਾ ਕਾਇਮ ਹੁੰਦਾ। ਸੰਜੂ ਸਿੰਘ ਜਿਹੜਾ ਸੀ, ਉਹਦੀਆਂ ਚਾਰ ਧੀਆਂ ਹੁੰਦੀਆਂ ਨੇ। ਉਹਨੂੰ ਬੱਚੇ ਦੀ ਇੱਛਾ ਸੀ, ਇੱਕ ਲੜਕੇ ਦੀ ਇੱਛਾ ਸੀ, ਉਹਦੇ ਘਰ ਲੜਕਾ ਨਹੀਂ ਹੁੰਦਾ। ਉਹਦੇ ਭਰਾ ਦੀਆਂ ਵੀ ਤਿੰਨ ਧੀਆਂ ਹੁੰਦੀਆਂ ਨੇ ਤੇ ਜਿਹੜੇ ਬੱਚਿਆਂ ਦੀ ਮਾਂ ਹੁੰਦੀ ਹੈ, ਉਹ ਕਿਸੇ ਕਾਰਨ ਜੇਲ੍ਹ ਦੇ ਵਿੱਚ ਹੁੰਦੀ ਹੈ। ਸੱਤ ਧੀਆਂ ਦਾ ਪਾਲਣ ਪੋਸ਼ਣ ਕਰਦਾ ਹੁੰਦਾ ਸੰਜੂ ਸਿੰਘ। ਇੱਥੋਂ ਪਤਾ ਲੱਗਦਾ ਫਿਰ 1,80,000 ਦੇ ਵਿੱਚ ਇਹ ਬੱਚਾ ਖਰੀਦਿਆ ਜਾਂਦਾ ਤੇ ਉਹਦੇ ਇੱਕ ਸਾਦੇ ਕਾਗਜ਼ ਤੇ ਗੋਦਨਾਮਾ ਵੀ ਇਹ ਗੋਦ ਲਿਆ ਬੱਚਾ, ਉਹ ਲਿਖਿਆ ਜਾਂਦਾ। ਹੁਣ ਪੁਲਿਸ ਜਦੋਂ ਇਹਨਾਂ ਨੂੰ ਗ੍ਰਿਫਤਾਰ ਕਰਦੀ ਹੈ, ਫਿਰ ਇਹਨਾਂ ਦੀ ਨਿਸ਼ਾਨਦੇਹੀ ਤੇ ਉਹ ਸੰਜੂ ਸਿੰਘ ਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ ਤੇ ਬੱਚਾ ਬਰਾਮਦ ਕਰ ਲਿਆ ਜਾਂਦਾ ਸਹੀ ਸਲਾਮਤ। ਹਾਲਾਂਕਿ ਜਿਹੜਾ ਸੰਜੂ ਸਿੰਘ ਸੀ, ਉਹਨਾਂ ਦਾ ਕਹਿਣਾ ਸੀ ਵੀ ਬੱਚੇ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ, 15 ਦਿਨ ਉਹਨਾਂ ਨੇ ਇਹਦਾ ਇਲਾਜ ਕੀਤਾ, ਵੀ ਸਾਰੇ ਬਹੁਤ ਖੁਸ਼ ਸੀ ਬੱਚੇ ਕਾਰਨ। ਜਿਹੜੀ ਸੰਜੂ ਸਿੰਘ ਦੀ ਪਤਨੀ ਸੀ, ਉਹਦੇ ਤੇ ਵੀ ਕੇਸ ਦਰਜ ਕੀਤਾ ਜਾਂਦਾ, ਜਿਹਦਾ ਨਾਮ ਹੁੰਦਾ ਆਰਤੀ। ਹਾਲਾਂਕਿ ਉਹ ਫਰਾਰ ਹੈ, ਹਜੇ ਤੱਕ ਪੁਲਿਸ ਦੇ ਹੱਥ ਨਹੀਂ ਆਈ। ਇਹ ਤਿੰਨੋਂ ਜਣੇ ਪੁਲਿਸ ਦੇ ਕਬਜ਼ੇ ਦੇ ਵਿੱਚ ਨੇ। ਬੱਚਾ ਬਰਾਮਦ ਕਰਕੇ ਬਠਿੰਡਾ ਜ਼ਿਲ੍ਹੇ ਦੇ ਨਥਾਣਾ ਪਿੰਡ ਦੇ ਇੱਕ ਆਸ਼ਰਮ ਦੇ ਵਿੱਚ ਬੱਚਾ ਦਿੱਤਾ ਜਾਂਦਾ, ਉੱਥੇ ਉਹ ਸਹੀ ਸਲਾਮਤ ਤੇ ਉਹਦੀ ਪੂਰੀ ਦੇਖਭਾਲ ਬੱਚੇ ਦੀ ਹੋ ਰਹੀ ਹੈ। ਇਹ ਤਿੰਨ ਜਣਿਆਂ ਨੂੰ ਕੋਰਟ 'ਚ ਪੇਸ਼ ਕਰਕੇ ਜੇਲ੍ਹ ਭੇਜਿਆ ਜਾਂਦਾ ਹੈ। ਹੁਣ ਸੰਦੀਪ ਦੇ ਪਿਤਾ ਤੇ ਤਾਏ ਦਾ ਕਹਿਣਾ ਸੀ ਵੀ ਮੈਨੂੰ ਸਾਲ ਪਹਿਲਾਂ ਦੀ ਗੱਲ ਯਾਦ ਆਉਂਦੀ ਹੈ, ਇਹਦਾ ਤਾਇਆ ਇਹਨੂੰ ਰੋਕਦਾ ਵੀ ਇਸ ਪਾਸਿਓਂ ਹਟ ਜਾ, ਇਹ ਕੰਮ ਚੰਗਾ ਨਹੀਂ। ਇਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਆਪਣੇ ਤਾਏ ਦੀ ਇਹ ਬਾਂਹ ਤੋੜ ਦਿੰਦਾ। ਉਹਦੇ ਪਿਓ ਦਾ ਕਹਿਣਾ ਸੀ ਵੀ ਅਸੀਂ ਇਹਦੀ ਜ਼ਮਾਨਤ ਵਾਸਤੇ ਨਹੀਂ ਜਾਵਾਂਗੇ, ਸਾਨੂੰ ਸੁੱਖ ਦਾ ਸਾਹ ਮਿਲਿਆ। ਜੇ ਪੁਲਿਸ ਨੇ ਇੱਕ ਤਾਂ ਬੱਚਾ ਬਰਾਮਦ ਕੀਤਾ, ਬੱਚਾ ਬਚ ਗਿਆ, ਇਹਨਾਂ ਤੋਂ ਵੀ ਬੱਚਾ ਉਹ ਨਹੀਂ ਸੀ ਪਲਣਾ, ਬੱਚਾ ਕਿਸੇ ਸਹੀ ਜਗ੍ਹਾ ਪਹੁੰਚਿਆ। ਦੂਜਾ ਨੰਬਰ, ਸਾਨੂੰ ਵੀ ਸੁੱਖ ਦਾ ਸਾਹ ਆਇਆ, ਸਾਡਾ ਵੀ ਸਾਹ ਜਿਹੜਾ ਹਰ ਟਾਈਮ ਸੁੱਕਿਆ ਰਹਿੰਦਾ ਸੀ ਵੀ ਪਤਾ ਨਹੀਂ ਕਦੋਂ ਕਿਸ ਸਮੇਂ ਇਹ ਕਿਹੜਾ ਕਾਂਡ ਕਰ ਦੇਣ, ਕਿਹੜੀ ਚੀਜ਼ ਚੁੱਕ ਕੇ ਲੈ ਦੇਣ, ਕਿੱਥੇ ਹਮਲਾ ਕਰ ਦੇਣ, ਅਸੀਂ ਵੀ ਹਰ ਟਾਈਮ ਡਰੇ ਰਹਿੰਦੇ ਸੀ। ਜਿਹੜਾ ਅਕਬਰਪੁਰ ਖੁਡਾਲਾ ਪਿੰਡ ਹੈ, ਇੱਥੇ ਗੁਰੂ ਗੋਬਿੰਦ ਸਿੰਘ ਦੇ ਚਰਨ ਪਏ ਨੇ ਇਸ ਪਿੰਡ ਦੇ ਵਿੱਚ। ਇਹ ਪਿੰਡ ਨੂੰ ਸੁਭਾਗ ਪ੍ਰਾਪਤ ਹੈ ਤੇ ਪਿੰਡ ਵਾਲਿਆਂ ਦਾ ਕਹਿਣਾ ਸੀ ਸਾਡੇ ਪਿੰਡ ਦੇ ਵਿੱਚ ਕੋਈ ਵੀ ਨਸ਼ਾ ਨਹੀਂ ਕਰਦਾ ਤੇ ਸਾਡਾ ਪਿੰਡ ਇਹਨਾਂ ਦੋ ਜਣਿਆਂ ਦੇ ਕਾਰਨ ਨਸ਼ਾ ਮੁਕਤ ਪਿੰਡ ਨਹੀਂ ਸੀ ਬਣ ਸਕਿਆ। ਇਹ ਦੋਨੋਂ ਚਲੇ ਗਏ, ਸਾਰਿਆਂ ਨੇ ਸੁੱਖ ਦਾ ਸਾਹ ਲਿਆ। ਇਹ ਦੋਨਾਂ ਦੇ ਕਾਰਨ ਪੂਰੇ ਪਿੰਡ ਤੇ ਇੱਕ ਕਲੰਕ ਲੱਗਿਆ ਹੋਇਆ ਸੀ। ਜੋ ਕੁਝ ਇਹਨਾਂ ਨੇ ਹੁਣ ਕੀਤਾ, ਉਸ ਕਾਰਨ ਵੀ ਕਲੰਕ ਲੱਗਿਆ ਹੋਇਆ ਸੀ। ਰਿਤੂ ਵਰਮਾ ਦੀ ਰਿਪੋਰਟ ਤੋਂ ਫਿਰ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਹੁੰਦੀ ਹੈ। ਇਨਵੈਸਟੀਗੇਸ਼ਨ ਤੋਂ ਬਾਅਦ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਸੰਜੂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਇਹਨਾਂ ਨੂੰ ਜੇਲ੍ਹ ਪਹੁੰਚਾਇਆ ਜਾਂਦਾ ਹੈ, ਬੱਚਾ ਵੀ ਬਰਾਮਦ ਕੀਤਾ ਜਾਂਦਾ ਹੈ।
ਪਰ ਇਹ ਸਾਰਾ ਕੁਝ ਹੋਣ ਦੇ ਬਾਵਜੂਦ ਕਦੇ ਸੋਚਿਆ ਨਹੀਂ ਸੀ ਪੰਜਾਬ 'ਚ ਐਸਾ ਕੁਝ ਦੇਖਣ ਨੂੰ ਮਿਲੇਗਾ, ਸੁਣਨ ਨੂੰ ਮਿਲੇਗਾ, ਨਸ਼ੇ ਇੰਨੇ ਹਾਵੀ ਹੋ ਜਾਣਗੇ। ਜਿਹੜਾ ਪੰਜਾਬ ਸੀ ਕਿਸੇ ਟਾਈਮ ਭਲਵਾਨੀਆਂ, ਕਬੱਡੀਆਂ, ਖੁਰਾਕਾਂ ਲਈ ਜਾਣਿਆ ਜਾਂਦਾ ਸੀ ਵੀ ਪੰਜਾਬ ਦੇ ਲੋਕ ਖੁਰਾਕ ਬਹੁਤ ਖਾਂਦੇ ਨੇ, ਕਬੱਡੀਆਂ ਦੇ ਵਿੱਚ ਬੜਾ ਨਾਮ ਸੀ, ਭਲਵਾਨੀ ਦੇ ਵਿੱਚ ਬੜਾ ਨਾਮ ਸੀ, ਹਰ ਪਾਸੇ ਕਹਿ ਲਈਏ ਪੰਜਾਬੀਆਂ ਦੀ ਜਿਹੜੀ ਛਾਪ ਹੈ ਪੂਰੀ ਦੁਨੀਆ ਤੇ ਹੈ। ਪਰ ਇਹ ਵੀ ਇੱਕ ਸੱਚ ਹੈ ਵੀ ਜਿਹੜੇ ਨਸ਼ੇ ਨੇ ਉਹ ਵੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਨੇ। ਨਸ਼ਿਆਂ ਦੇ ਕਾਰਨ ਇੱਥੋਂ ਤੱਕ ਗੱਲ ਪਹੁੰਚੇਗੀ ਇਹ ਕਦੇ ਸੋਚਿਆ ਨਹੀਂ ਵੀ ਉਹ ਗੱਲ ਉੱਥੋਂ ਤੱਕ ਵੀ ਪਹੁੰਚ ਚੁੱਕੀ ਹੈ। ਮਾਂ-ਬਾਪ ਨਸ਼ੇ ਕਾਰਨ ਆਪਣਾ ਹੀ ਬੱਚਾ ਵੇਚ ਦੇਣਗੇ। ਬੱਚੇ ਨੂੰ ਜੇ ਕਿਤੇ ਠੋਕਰ ਵੀ ਲੱਗਦੀ ਹੈ ਤਾਂ ਕਾਲਜਾ ਮੂੰਹ ਨੂੰ ਆਉਂਦਾ, ਪਰ ਇੱਥੇ ਮਾਂ-ਬਾਪ ਨੇ ਆਪਣੇ ਢਿੱਡੋਂ ਜੰਮਿਆ ਬੱਚਾ ਜਿਹੜਾ ਉਹ ਆਪਣੀਆਂ ਜ਼ਰੂਰਤਾਂ ਦੇ ਲਈ ਵੇਚ ਦਿੱਤਾ। ਉਸ ਤੋਂ ਬਾਅਦ ਉਹਦੇ ਘਰਦਿਆਂ ਦਾ ਕਹਿਣਾ ਸੀ ਇਹ ਬੱਚਾ ਵੇਚਣ ਤੋਂ ਬਾਅਦ ਇਹ ਘਰ ਦੇ ਵਿੱਚ ਵਾਸ਼ਿੰਗ ਮਸ਼ੀਨ ਲੈ ਕੇ ਆਉਂਦੇ ਨੇ, ਹੋਰ ਸਮਾਨ ਲੈ ਕੇ ਆਉਂਦੇ ਨੇ ਤੇ ਆਪਣੇ ਨਸ਼ੇ ਵੀ ਲੈ ਕੇ ਆਉਂਦੇ ਨੇ। ਹੁਣ ਸੰਦੀਪ ਤੇ ਗੁਰਮਨ ਦਾ ਕਹਿਣਾ ਸੀ ਵੀ ਸਾਨੂੰ ਆਪਣੇ ਕੀਤੇ ਤੇ ਪਛਤਾਵਾ ਹੈ ਤੇ ਅਸੀਂ ਮਾਫੀ ਮੰਗਦੇ ਹਾਂ, ਪਰ ਹੋ ਕੀ ਸਕਦਾ ਸੀ? ਨਸ਼ੇ ਹਜੇ ਤੱਕ ਉਹ ਨਹੀਂ ਛੱਡਦੇ। ਜੇ ਨਸ਼ੇ ਛੱਡਣ ਤਾਂ ਹੋ ਸਕਦਾ ਕਿਤੇ ਆਉਣ ਵਾਲੀ ਜ਼ਿੰਦਗੀ ਉਹਨਾਂ ਦੀ ਸੁਧਰ ਜੇ, ਉਹਨਾਂ ਦੇ ਪਰਿਵਾਰ ਦੀ ਸੁਧਰ ਜੇ। ਉਹ ਸੰਦੀਪ ਦੇ ਪਿਤਾ ਦਾ ਕਹਿਣਾ ਸੀ ਵੀ ਇਹਨੂੰ ਨਸ਼ੇ ਦੀ ਆਦਤ ਇਹਦੀ ਮਾਂ ਤੋਂ ਪਈ, ਜਿਹੜੀ ਸਾਡੇ ਤੋਂ ਅੱਡ ਬੋਹਾ ਪਿੰਡ ਦੇ ਵਿੱਚ ਰਹਿ ਰਹੀ ਹੈ, ਤੇ ਸੰਦੀਪ ਨੇ ਅੱਗੇ ਆਪਣੀ ਪਤਨੀ ਨੂੰ ਉਸੇ ਨਸ਼ੇ ਤੇ ਲਾਇਆ। ਇਸ ਕਾਰਨ ਪੂਰਾ ਪਰਿਵਾਰ ਤੇ ਪੂਰਾ ਪੰਜਾਬ ਨੂੰ ਇਹਨਾਂ ਦੇ ਕੀਤੇ ਜਿਹੜੇ ਇਹ ਕਾਂਡ ਕਰਕੇ ਸ਼ਰਮਿੰਦਾ ਹੋਣਾ ਪਿਆ। ਫਿਰ ਵੀ ਪੁਲਿਸ ਨੇ ਟਾਈਮ ਤੇ ਕਾਰਵਾਈ ਕੀਤੀ, ਬੱਚਾ ਵੀ ਬਰਾਮਦ ਕੀਤਾ ਤੇ ਇਹਨਾਂ ਨੂੰ ਵੀ ਸਲਾਖਾਂ ਦੇ ਪਿੱਛੇ ਪਹੁੰਚਾਇਆ। ਹੁਣ ਨਸ਼ਾ ਜਿਹੜਾ ਕਰਦਾ ਉਹ ਨਾ ਤਾਂ ਮਾਂ-ਬਾਪ ਨੂੰ ਕੁਝ ਸਮਝੇ, ਨਾ ਬੱਚਿਆਂ ਨੂੰ ਸਮਝੇ। ਬੱਚੇ ਦਾ ਵੀ ਇਹ ਹੋ ਗਿਆ, ਨਾ ਮਾਂ-ਬਾਪ, ਭੈਣ ਭਰਾ ਕਿਸੇ ਦਾ ਵੀ ਨਹੀਂ ਹੁੰਦਾ। ਜੇ ਕਹੀਏ ਵੀ ਭਾਵਨਾਵਾਂ ਤੇ ਕਾਬੂ ਰੱਖੀਏ ਤੇ ਇਹਨਾਂ ਦੀਆਂ ਤਾਂ ਕੋਈ ਭਾਵਨਾਵਾਂ ਹੁੰਦੀਆਂ ਹੀ ਨਹੀਂ। ਜਿਹੜਾ ਆਪਣਾ ਬੱਚਾ ਵੇਚ ਸਕਦਾ ਉਹਦੇ ਅੰਦਰ ਕਿਹੜੀਆਂ ਭਾਵਨਾਵਾਂ ਹੋਣਗੀਆਂ? ਪਰ ਫਿਰ ਵੀ ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।